ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਸੇਵਕ ਸਿੰਘ ਹੁਣਾਂ ਦੇ ਕੋਲ ਆਏ ਹਾਂ ਦੋਸਤੋ, ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਡੱਲ ਕਰਨੀ ਆ। ਡਲੇਰੀ ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਖਾਲੜੇ ਪਿੰਡ ਤੋਂ ਵੀ ਦੂਰੀ ਥੋੜੀ ਆ ਪਿੰਡ ਡੱਲ ਦੀ। ਤੇ ਪੂਰੀ ਡਿਟੇਲ ਆਪਾਂ ਵੀਰ ਗੁਰਸੇਵਕ ਤੋਂ ਲੈ ਲਾਂਗੇ। ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਚਾਰ ਆ, ਠੀਕ ਹੈ ਜੀ। ਤੇ ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਭਿੱਖੀਵਿੰਡ ਤੋਂ ਦੋਸਤੋ ਕੋਈ 10 ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਡੱਲ ਦੀ, ਠੀਕ ਹੈ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਗੁਰਸੇਵਕ ਤੋਂ। ਤੇ ਤਰੀਕ ਤੁਸੀਂ ਦੋਸਤੋ ਜਰੂਰ ਨੋਟ ਕਰ ਲਓ, ਅੱਜ 1 ਮਾਰਚ ਆ ਤੇ ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਗੁਰਸੇਵਕ ਕਿੱਦਾਂ ਜੀ?
ਠੀਕ ਠਾਕ ਭਾਜੀ, ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ।
ਹਾਂਜੀ।
ਤੇ ਵੀਰ ਗੁਰਸੇਵਕ, ਅੱਜ ਪਸ਼ੂ ਚਾਰ ਵਿਕਾਊ ਨੇ ਆਪਣੇ ਕੋਲ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਵਹਿੜ ਆ, ਬਾਕੀ ਸਾਰੇ ਪਸ਼ੂ ਦੁੱਧ ਤੇ ਚੱਲਣ ਡਏ ਨੇ।
ਹਾਂਜੀ। ਹਾਂਜੀ ਭਾਜੀ।
ਠੀਕ ਹੈ ਜੀ। ਤੇ ਡਿਟੇਲ ਆਪਾਂ ਇੱਕ ਪਾਸਿਓਂ ਸ਼ੁਰੂਆਤ ਕਰਦੇ ਹਾਂ, ਇਸ ਝੋਟੀ ਤੋਂ ਕਰ ਲਈਏ ਵੀਰ।
ਹਾਂਜੀ, ਮੱਝ ਤੋਂ।
ਕੀ ਇਨਫੋਰਮੇਸ਼ਨ ਹੈ ਝੋਟੀ ਦੀ? ਸੂਆ ਕਿੰਨਵਾਂ ਸੂਈ ਆ?
ਭਾਜੀ ਦੂਜੇ ਸੂਏ ਸੂਈ ਆ।
ਦੂਜਾ ਸੂਆ।
ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਿਆ ਅੱਜ?
15 ਕੁ ਦਿਨ ਹੋ ਗਏ ਆ ਭਾਜੀ।
15 ਦਿਨਾਂ ਦੀ ਸੂਈ ਆ।
ਹਾਂਜੀ।
ਠੀਕ ਹੈ ਜੀ। ਬੱਚਾ ਮਗਰ ਇਹਦੇ?
ਕੱਟੀ ਆ ਭਾਜੀ।
ਠੀਕ ਹੈ ਜੀ।
ਹਾਂਜੀ।
ਮਗਰ ਕੱਟੀ ਆ। ਤੇ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
9 ਲੀਟਰ ਭਾਜੀ ਦੁੱਧ ਜੀ ਉਹਦੇ।
9 ਕੁ ਲੀਟਰ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 9 ਕੁ ਲੀਟਰ, ਠੀਕ ਹੈ ਜੀ। ਕੋਈ 15 ਕੁ ਦਿਨਾਂ ਦਾ ਸੂਆ ਹੈਗਾ, ਦੂਜਾ ਸੂਆ ਆ। ਕੱਟੀ ਮਗਰ ਤੁਸੀਂ ਵੇਖ ਸਕਦੇ ਜੇ, ਬੱਚਾ ਆ ਬਿਲਕੁਲ ਤੁਹਾਡੇ ਸਾਹਮਣੇ ਆ। ਆ ਲਓ ਜੀ। ਠੀਕ ਹੈ ਜੀ। ਬਾਕੀ ਚੋਣ ਚਾਣ ਵੀਰ ਗੁਰਸੇਵਕ ਕਿੱਦਾਂ?
ਵਧੀਆ ਭਾਜੀ, ਇੱਕੋ ਜਿਹੇ ਥਣ, ਬਹੁਤ ਵਧੀਆ ਚਵਾਈ ਮੱਝ ਦੀ।
ਚਵਾਈ ਚੰਗੀ ਆ? ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ। ਦੂਜਾ ਸੂਆ ਇਹ ਝੋਟੀ ਸੂਈ ਆ। ਬਾਕੀ ਸਿੰਗੀ ਸੁੰਗੀ ਬਹੁਤ ਵਧੀਆ, ਗੁਲਾਈ ਦੇ ਵਿੱਚ ਆ ਸਿੰਗ, ਠੀਕ ਆ। ਤੇ ਕੱਦ ਕਾਠ ਵੀ ਚੰਗਾ, ਵੱਡੀਆਂ ਝੋਟੀਆਂ ਦੇ ਵਿੱਚ ਹੀ ਆਪਾਂ ਇਹਨੂੰ ਗਿਣ ਸਕਦੇ ਆ। ਤੇ ਖੋਲ ਕੇ ਇੱਕ ਵਾਰੀ ਵੀਰ ਗੁਰਸੇਵਕ ਕਰੀਏ ਸਾਹਮਣੇ ਸਾਰਿਆਂ ਦੇ। ਤੇ ਹੁਣ ਦੋਸਤੋ 9 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ। ਬਾਕੀ ਚੋਣ ਚਾਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਦੀ ਸਾਈ ਬਿਆਨਾ ਕਰਕੇ ਤਸੱਲੀ ਕਰ ਸਕਦਾ ਘਰ ਆਣ ਕੇ, ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ। ਤੇ ਆਹ ਲਓ ਜੀ, ਨਾਰਮਲ ਇੱਕ ਸਾਈਡ ਜੀ ਰੱਖਦੀ ਨਾ ਵੀਰ, ਹਨਾ।
ਥੋੜੀ ਜਿਹੀ ਆ।
ਬਾਕੀ ਚੋਣ ਚਾਣ ਦੇ ਵਿੱਚ ਧਾਰਾਂ ਦਾ ਤਾਂ ਕੋਈ ਫਰਕ ਨਹੀਂ।
ਬਹੁਤ ਨਾ ਨਾ ਨਾ, ਕੋਈ ਫਰਕ ਨਹੀਂ ਧਾਰਾਂ ਦਾ।
ਦੂਜਾ ਸੂਆ ਇਹ ਝੋਟੀ ਸੂਈ ਆ, ਠੀਕ ਆ। ਤੇ ਥਣ ਵਾਈਟ ਆ, ਆਹ ਤੁਸੀਂ ਵੇਖ ਸਕਦੇ ਜੇ ਥਣਾਂ ਦਾ ਸਾਈਜ਼। ਠੀਕ ਆ, ਥੋੜਾ ਤੋਰ ਲਈਏ ਜੀ। ਆਹ ਲੈ, ਠੀਕ ਹੈ ਵੀਰ, ਲੈ ਆਈਏ। ਲਓ ਜੀ, ਠੀਕ ਹੈ ਜੀ। ਅੱਛਾ ਵੀਰ ਗੁਰਸੇਵਕ, ਕੀ ਮੁੱਲ ਕਰਦੇ ਆ ਵੀਰ ਝੋਟੀ ਦੀ, ਕੀ ਡਿਮਾਂਡ ਕਰਦੇ ਆ?
ਭਾਜੀ ਮੁੱਲ ਇਹਦਾ 70,000 ਰੁਪਈਆ ਜੀ, 68,000 ਦੀ ਦੇ ਦਾਂਗੇ।
ਹਾਂਜੀ, 68,000 ਦੀ, 2000 ਵਿੱਚੋਂ ਲੈਸ ਕਰ ਦੋਗੇ ਹੈ।
ਹਾਂਜੀ। ਹਾਂਜੀ, 2000 ਲੈਸ ਹੋ ਜੂਗਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 70,000 ਮੁੱਲ ਆ, ਠੀਕ ਹੈ, ਡਿਮਾਂਡ 70,000 ਆ, ਵਿੱਚੋਂ 2000 ਰੁਪਈਆ ਛੋਟ। ਲੈਣ ਦੇਣ ਜਿਹੜਾ ਲਾਸਟ ਜਿਹੜਾ ਲੈਣ ਦੇਣ ਆ ਉਹ 68,000 ਆ, ਠੀਕ ਹੈ ਜੀ। 68,000 ਜਿਹੜਾ ਦੋਸਤੋ ਲਾਸਟ ਲੈਣ ਦੇਣ ਆ। ਸੋ ਬਾਕੀ ਵੀਰ ਕੋਈ ਆਣ ਕੇ ਆਪਦੀ ਚੋਕੇ ਤਸੱਲੀ ਕਰ ਸਕਦਾ। ਚਾਰੇ ਥਣਾਂ ਦੀ ਸਪੇਸ ਵਿਰਲ ਬਿਲਕੁਲ ਤੁਹਾਡੇ ਸਾਹਮਣੇ। ਠੀਕ ਆ ਜੀ। ਇਸ ਤੋਂ ਬਾਅਦ ਵੀਰ ਗੁਰਸੇਵਕ, ਆਪਣੇ ਕੋਲ ਜਿਹੜੀ ਅਗਲੀ ਇਹ ਬਲੈਕ ਰੰਗ ਦੇ ਵਿੱਚ ਵਹਿੜ ਆ, ਇਹ ਗੱਭਣ,
ਹਾਂਜੀ, ਇਹ ਗੱਭਣ ਜੋ।
ਇਹ ਸੂਆ ਪਹਿਲਾਂ ਨਹੀਂ ਆ, ਦੂਜਾ ਸੂਆ ਸੂੰਦੀ ਆ।
ਦੂਜੇ ਸੂਏ ਭਾਈ।
ਲਿਓ ਜੀ। ਸੋ ਦੂਜਾ ਸੂਆ ਦੋਸਤੋ ਇਸ ਵਹਿੜ ਨੇ ਸੂਣਾ, ਠੀਕ ਆ। ਤੇ ਦਿਨ ਕਿੰਨੇ ਕੁ ਹੈਗਾ, ਕੋਈ ਪੱਕਾ ਕੋਈ ਲਿਖਿਆ ਜਾਂ ਕੁਛ?
ਭਾਜੀ 10 ਕੁ ਦਿਨ ਲੈ ਜੂਗੀ।
ਆ ਲਾਏ ਪਈਏ ਵੈਸੇ, ਲੈ ਜੂ 8-10 ਦਿਨ, ਠੀਕ ਆ।
ਹਾਂਜੀ।
ਤੇ ਦੂਜਾ ਸੂਆ ਦੋਸਤੋ ਵੱਛੀ, ਠੀਕ ਆ, ਹੌਲੀ ਆ, ਲਵੀ ਜੀ ਆ। ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕੁਛ ਲਾਏ ਬਣਾਏ ਪਈ ਆ ਕਰਮਾਂ ਵਾਲੀ। ਬਾਕੀ ਥਣ ਥੁਣ ਵੀ ਤੁਹਾਨੂੰ ਪੂਰਾ ਤਸੱਲੀ ਨਾਲ ਆਪਾਂ ਦਿਖਾ ਦਾਂਗੇ ਸਹਿ ਸੂਝ ਵਿੱਚ। ਤੇ 10 ਕੁ ਦਿਨ ਘੱਟੋ ਘੱਟ ਵੀ 10 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਆ ਲਓ ਜੀ, ਲੈ ਵੀ। ਹਾਂ ਠੀਕ ਆ ਵੀਰ ਗੁਰਸੇਵਕ, ਤੋਰ ਗਈ। ਆ ਲਓ ਜੀ। ਹਾਂਜੀ ਹਾਂਜੀ, ਤੋਰ ਲਈਏ। ਅੱਛਾ ਵੀਰ ਗੁਰਸੇਵਕ, ਕਹਿੰਦਾ ਮੁੱਲ ਫਿਰ ਕੀ ਕਰਦੇ ਪਏ?
ਇਹਦਾ ਭਾਜੀ ਮੁੱਲ 30,000 ਰੁਪਈਆ ਜੀ, 28,000 ਦੀ ਦੇ ਦਾਂਗੇ।
ਅੱਛਾ ਜੀ, 28,000 ਦੀ।
ਹਾਂਜੀ।
ਲਓ ਦੋਸਤੋ, ਗੱਬਣ ਤਿਆਰ ਵੈੜ ਆ, ਕੋਈ 8-10 ਕੁ ਦਿਨ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ। ਤੇ 28,000 ਦੀ ਵੀਰਾਂ ਤਾਂ ਦੇ ਦਿਆਂਗੇ, ਡਿਮਾਂਡ 30,000 ਆ। ਬਾਕੀ ਥਣ ਥੁਣ ਬਹੁਤ ਵਧੀਆ, ਪੂਰਾ ਕੱਢ ਆਊਗੀ ਦੋਸਤੋ, ਹੱਥੀ ਚਵਾਈ ਦਾ ਥਣ। ਬਾਕੀ ਆ ਤੁਸੀਂ ਇੱਕ ਵਾਰੀ ਹੋਰ ਥੋੜ੍ਹਾ ਨੇੜਿਓਂ ਵੇਖ ਕੇ ਚੈੱਕ ਕਰ ਸਕਦੇ ਜੀ। ਆ ਲਓ ਜੀ, ਠੀਕ ਹੈ ਜੀ। ਤੇ ਵੀਰ ਅੱਗੇ ਆ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੈੜ, ਇਹ ਸੂਈ ਆ, ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਜੀ?
ਹਾਂਜੀ, 10-12 ਦਿਨਾਂ ਦੇ ਹੋ ਚਲੇ।
10-12 ਦਿਨਾਂ ਦੀ ਵੱਛੀ ਆ ਮਗਰ।
ਹਾਂਜੀ, ਵੱਛੀ ਆ ਮਗਰ।
ਠੀਕ ਹੈ ਜੀ। ਸੂਆ ਦੂਜਾ ਹੀ ਹੈ।
ਹਾਂਜੀ,
ਲਓ ਜੀ, ਆਹ ਮਗਰ ਵੱਛੀ ਆ, ਫੀਮੇਲ ਕਾਫ, ਠੀਕ ਆ। ਸੂਆ ਦੂਜਾ ਸੂਈ ਹੈ ਤੇ 10 ਕੁ ਦਿਨ ਵੀਰ ਦੱਸ ਰਿਹਾ ਵੀ 10 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਹੁਣ ਦੁੱਧ ਦੀ ਥੱਲੇ ਕੀ ਹੈਗੀ ਹੈ ਜੀ?
12 ਲੀਟਰ ਭਾਜੀ ਦੁੱਧ ਦੇ ਥੱਲੇ।
12 ਲੀਟਰ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 12 ਲੀਟਰ ਦੁੱਧ ਇਸ ਵੈੜ ਦੇ ਹੁਣ ਥੱਲੇ, 10 ਕੁ ਦਿਨਾਂ ਦੀ ਸੂਈ। ਤੇ ਬਾਕੀ ਆ ਤੁਸੀਂ ਇੱਕ ਵਾਰੀ ਥਣ ਲੇਵਾ ਵੇਖ ਕੇ ਚੈੱਕ ਕਰ ਲਓ।
ਠੀਕ ਹੈ ਜੀ, ਠੀਕ ਹੈ ਵੀਰ ਗੁਰਸੇਵਕ, ਲਿਆਈਏ। ਸੋ ਖੋਲ ਕੇ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਤਸੱਲੀ ਨਾਲ ਤੋਰ ਕੇ ਦਿਖਾ ਦਿੰਦੇ ਆ। ਤੇ 12 ਕੁ ਲੀਟਰ ਦੀ ਮਿਲਕ ਕਪੈਸਿਟੀ ਆ, 10 ਦਿਨਾਂ ਦੀ ਸੂਈ, ਮਗਰ ਵੱਛੀ ਆ, ਠੀਕ ਆ। ਤੇ ਆਪ ਵੀ ਦੋਸਤੋ ਬਿਲਕੁਲ ਹੌਲੀ ਆ, ਦੂਜਾ ਸੂਆ ਸੂਈ ਆ। ਮੂੰਹੋਂ ਦੰਦੀ ਤਾਂ ਜਵਾਨ ਹੋ ਗਈ ਹੋਊਗੀ ਵੀਰ?
ਭਾਜੀ ਦੰਦੀਆਂ ਚ ਨਹੀਂ ਵੇਖੀ, ਜਵਾਨ ਆ, ਜਵਾਨ ਹੀ ਹੋਣੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਚੋਣ ਚ ਵੰਗਾ ਵੁੰਗਾ ਪਾਈ ਲੈਂਦੇ ਆ ਵੈਸੇ ਆਪਾਂ।
ਹਾਂਜੀ, ਵੰਗਾ ਤੇ ਪਾ ਦਈਦਾ, ਵੰਗਾ ਲੈਂਦੇ
ਹਾਂ, ਠੀਕ ਹੈ ਜੀ। ਲਓ ਜੀ, ਲਓ ਵੀ ਦੋਸਤੋ, ਠੀਕ ਆ। ਬਾਕੀ ਥਣ ਥੁਣ ਪੂਰਾ ਕੁਆਲਿਟੀ ਵਾਲਾ, ਹੱਥੀ ਚਵਾਈ ਵਾਲਾ ਥਣ, ਠੀਕ ਆ। ਆ ਲਓ ਜੀ,
ਬਸ।
ਆਹ ਲਿਆਓ ਜੀ, ਮੋੜ ਦਿਓ ਵੀਰ।
ਕਿੰਨਾ ਮੁੱਲ?
ਵੇਖਿਆ ਜੀ, ਵੇਖਿਆ, ਠੀਕ ਹੈ ਜੀ। ਸੋ ਦੋਸਤੋ ਦੂਜਾ ਸੂਆ, ਠੀਕ ਹੈ ਜੀ। ਬਾਕੀ ਡਿਟੇਲ ਤੁਹਾਨੂੰ ਵੇਰਵਾ ਮਿਲ ਹੀ ਗਈ ਆ। 12 ਕੁ ਕਿਲੋ ਜਿਹੜਾ ਦੁੱਧ ਇਸ ਬੈੜ ਦੇ ਥੱਲੇ ਆ, ਮਗਰ ਵੱਛੀ ਆ, ਵੱਛੀ ਵੀ ਬਿਲਕੁਲ HF breed ਦੇ ਵਿੱਚ ਆ। ਸੋ ਪਿਓਰ ਮਗਰ HF breed ਦੇ ਵਿੱਚ ਵੱਛੀ ਆ, ਠੀਕ ਆ। ਤੇ ਵੀਰ ਗੁਰਸੇਵਕ, ਇਹ ਅੱਜ ਕੀ ਕਰਦੇ ਆ ਮੁੱਲ, ਕਿੱਥੋਂ ਤੱਕ ਦੇ ਦੇਣੀ
ਮੁੱਲ ਭਾਜੀ 45,000 ਰੁਪਇਆ ਦਾ,
ਆ?
40 ਦੀ ਦੇ ਦਾਂ।
40 ਦੀ? ਹੋਰ ਵੀ ਕਰਦੀ ਆ ਮਾਨਤਾਨ ਕਰਦੇ ਆ ਜੀ ਹੈ।
ਹੋਰ ਕਰਦਾ।
ਸੋ ਦੋਸਤੋ 40,000 ਦੀ ਵੀਰਾਂ ਦਾ ਵੀ ਲੈਣ ਦੇਣ, 40,000 ਦੇ ਵਿੱਚੋਂ ਹੋਰ ਵੀ ਛੋਟ ਛੱਪਾ ਹੋ ਜਾਊਗਾ, ਕੋਈ ਵੀਰ ਘਰੇ ਆਉਂਦਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ, ਹੋਰ ਕਰਦਾ।
ਸੋ ਰੇਟ ਜੈਨੂਅਨ ਆ, ਜਾਇਜ਼ ਰੇਟ ਆ। ਬਾਕੀ ਕੋਈ ਵੀਰ ਆਵੇ, ਆਪਦੀ ਨਰਕ ਪਰਖ ਕਰੇ, ਤਸੱਲੀ ਕਰੇ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਦੂਰ ਨੇੜੇ ਤੋਂ ਕੋਈ ਵੀਰ ਸੰਪਰਕ ਕਰਦਾ, ਵੀਡੀਓ ਕਾਲ ਤੇ ਵੀ ਤੁਸੀਂ ਚਵਾਈ ਕਰਵਾ ਕੇ ਤਸੱਲੀ ਕਰ ਸਕਦੇ ਜੇ। ਤੇ ਇੱਕ ਆਪਣੇ ਕੋਲ ਵੀ ਜਿਹੜੀ ਆ ਚੌਥੇ ਨੰਬਰ ਤੇ ਇਹ ਆ ਗਈ ਬੱਚੀ ਵੈੜ
ਇਹ ਭਾਜੀ ਤੋਕੜ ਹੈ ਆਪਣਾ।
ਤੋਕੜ ਆ, ਕੱਲੀ ਤੋਕੜ ਹੀ ਆ, ਗੱਭਣ ਗੁੱਭਣ ਤੇ ਨਹੀਂ ਅੱਗੇ?
ਹਾਂਜੀ। ਨਾ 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 ਭਾਜੀ, ਤੋਕੜ ਹੀ ਹੈ।
ਠੀਕ ਆ ਜੀ। ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਵੈਸੇ ਸੂਈ ਨੂੰ ਅੱਜ?
ਇਹਨੂੰ ਜੀ ਆਪਾਂ ਆਂਦੀ ਆ।
ਅੱਛਾ ਜੀ, ਕੋਈ ਪੱਕਾ ਨਹੀਂ ਪਤਾ।
ਹਾਂਜੀ, ਆਪਾਂ ਆਖਦੇ ਕਿ ਨਾ ਨਾ, ਦੁੱਧ ਦੇ ਥੱਲੇ 10 ਲੀਟਰ ਆ।
ਹੁਣ ਦੁੱਧ ਕਿੰਨਾ ਥੱਲੇ ਦੇ? 10 ਕੁ ਲੀਟਰ, ਠੀਕ ਹੈ ਜੀ। 10 ਕੁ ਕਿਲੋ ਤੇ ਚੱਲਣ ਡਈ, ਫਿਰ ਹੋ ਸਕਦਾ ਵੀ ਸਮਾਂ ਵੀ ਥੋੜ੍ਹਾ ਹੀ ਹੋਇਆ ਹੋਵੇ, ਕੋਈ 2.5-3 ਕੁ ਮਹੀਨੇ ਤੱਕ ਵੀ ਹੋ ਸਕਦਾ।
ਥੋੜ੍ਹਾ ਜਿਹਾ ਆਹ ਟਾਈਮ। ਹਾਂਜੀ।
ਠੀਕ ਹੈ ਜੀ। ਸੂਆ ਦੂਜਾ ਹੀ ਸੂਈ ਹੋਊਗੀ, ਪਹਿਲਣ ਵੱਛੀ ਹੈ?
ਨਹੀਂ, ਪਹਿਲੇ। ਹਾਂਜੀ, ਪਹਿਲਾਂ।
ਠੀਕ ਹੈ ਜੀ। ਪਹਿਲਣ ਵਹਿੜ ਆ ਦੋਸਤੋ, ਤੋਕੜ ਆ, ਠੀਕ ਆ। ਤੇ ਕਿਸੇ ਤਰ੍ਹਾਂ ਦਾ ਕੋਈ ਵੇਰਵਾ ਨਹੀਂ ਅੱਗੇ ਹੈਗਾ ਗਾ ਵੀ ਬਣੀ ਆ ਜਾਂ ਨਹੀਂ ਬਣੀ, ਤੇ ਕੱਲੀ ਤੋਕੜ ਆ। ਤੋਕੜ ਮੰਨ ਕੇ ਤੁਸੀਂ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੇ। 10 ਕਿਲੋ ਦੁੱਧ ਇਸ ਵਹਿੜ ਦੇ ਹੁਣ ਥੱਲੇ ਆ ਬਿਲਕੁਲ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਕੱਦ ਉੱਚਾ, ਵੱਡੇ ਕੱਦ ਦੇ ਵਿੱਚ ਆ। ਬਾਕੀ ਨਸਲ ਬਰੀਡ ਪੂਰੀ ਆ, ਠੀਕ ਆ ਜੀ। ਬੋਦੀ ਵਾਲੀ ਵਹਿੜ ਆ, ਛੋਟੇ ਜਿਹੇ ਕੰਨ ਆ, ਬਿਲਕੁਲ ਵੇਖੋ ਤੁਸੀਂ ਸਟੇਟ ਪਟਾ।
ਠੀਕ ਹੈ ਜੀ। ਲਿਆਓ ਵੀਰ ਗੁਰਸੇਵਕ, ਤੋਰ ਦਈਏ ਇਹਨੂੰ ਵੀ। ਠੀਕ ਆ। ਸੋ 10 ਕਿਲੋ ਦੋਸਤੋ ਦੁੱਧ ਹੁਣ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ। ਸੋ ਇੱਕ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ ਦੋਸਤੋ, ਹਨਾ ਵੀ ਕਿਸੇ ਵੀਰ ਫਾਰਮਰ ਵੀਰ ਨੇ ਥੋੜ੍ਹੇ ਪੈਸੇ ਵੀ ਖਰਚ ਕਰਨੇ ਆ ਤੇ ਉਹਨਾਂ ਵਾਸਤੇ ਦੋਸਤੋ ਇਹ ਪਸ਼ੂ ਬਹੁਤ ਲਾਹੇਵੰਦ ਆ, ਛੋਟੀ ਕੀਮਤ ਦੇ ਆ ਤੇ ਦੁੱਧ ਜਿਹੜੇ ਵੀਰ ਨੇ ਕੋਈ 8-10 ਲੀਟਰ ਚੋਣਾ, ਥੋੜ੍ਹੇ ਪੈਸੇ ਖਰਚ ਕਰਨੇ ਆ, ਉਹ ਤੁਸੀਂ ਜ਼ਰੂਰ ਖਰੀਦ ਕਰ ਸਕਦੇ ਜੇ। ਬਾਕੀ ਥਣ ਤੁਹਾਨੂੰ ਹੱਥੀਂ ਚਵਾਈ ਵਾਲਾ। ਠੀਕ ਆ, ਠੀਕ ਹੈ ਜੀ। ਲੈ ਆਓ ਵੀਰ, ਮੋੜ ਲਈਏ ਗੁਰਸੇਵਕ। ਬਸ ਠੀਕ ਹੈ ਜੀ। ਠੀਕ ਆ ਗੁਰਸੇਵਕ ਭਾਈ, ਕੀ ਕਰਦੇ ਆ ਮੁੱਲ ਇਹਦਾ ਤੋਕੜ ਦਾ?
ਭਾਜੀ ਮੁੱਲ ਇਹਦਾ ਆਪਾਂ ਕਰਦੇ 25,000 ਰੁਪਈਆ, 20,000 ਦੀ ਦੇ ਦਾਂਗੇ।
ਹਾਂਜੀ, 20,000 ਦੀ।
ਹਾਂਜੀ
ਠੀਕ ਆ। ਦੁੱਧ ਮਤਲਬ ਕਿ 10 ਲੀਟਰ ਹੀ ਹੋਊਗਾ ਜਾਂ 10 ਦਾ 9 ਵੀ ਹੋਊਗਾ?
ਹਾਂਜੀ ਹਾਂਜੀ, ਨਹੀਂ ਪੱਕਾ ਭਾਜੀ 10 ਹੋਊਗਾ।
ਠੀਕ ਹੈ ਵੀਰ। ਲਓ ਦੋਸਤੋ, 10 ਲੀਟਰ ਜਿਹੜਾ ਪੱਕਾ ਦੁੱਧ ਆ, ਬਾਕੀ 20,000 ਲੈਣ ਦੇਣਾ। ਸੋ ਮੁੱਲ ਛੋਟੇ ਆ ਦੋਸਤੋ, ਵੈਸੇ ਅਵਸਰ ਵੱਛੀਆਂ ਜਿਹੜੀਆਂ ਮਸਾਂ ਮਿਲਦੀਆਂ ਕਿਸੇ ਵੀਰਾਂ ਨੂੰ, ਜੇਕਰ ਆਪਾਂ ਬਰੀਡ ਦੇ ਉੱਪਰ ਵੀ ਕੰਮ ਕਰਨਾ, ਚੰਗੀ ਵੱਛੀ ਲੱਭ ਰਹੇ ਆ, ਉਸ ਪਰਪਸ ਵਾਸਤੇ ਵੀ ਤੁਸੀਂ ਖਰੀਦ ਸਕਦੇ ਜੇ। ਨਹੀਂ ਤਾਂ ਦੋਸਤੋ ਜਿਹੜਾ ਦੁੱਧ ਵੀ ਥੱਲੇ ਹਾਜ਼ਰ ਜਿਹੜਾ 10 ਕਿਲੋ ਆ ਇਸ ਵੈੜ ਦੇ। ਠੀਕ ਆ। ਤੇ ਇਹ ਚਾਰ ਨਗ ਨੇ ਅੱਜ ਜਿਹੜੇ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਣੇ ਸੀਗੇ, ਵੀਰ ਗੁਰਸੇਵਕ ਦੇ ਘਰੋਂ। ਤੇ ਨੰਬਰ ਬਿਲਕੁਲ ਸਕਰੀਨ ਤੇ ਚੱਲਦੇ ਰਹਿਣਗੇ, ਨੰਬਰ ਇੱਕ ਵਾਰੀ ਆਪਾਂ ਪੁੱਛ ਕੇ ਵੀਰ ਤੋਂ ਦੱਸ ਦਿੰਦੇ ਆ ਤੁਹਾਨੂੰ। ਠੀਕ ਆ। ਤੇ ਗੁਰਸੇਵਕ ਵੀਰ, ਨੰਬਰ ਆਪਣੇ ਜਿਹੜੇ ਜ਼ਰੂਰ ਸਾਂਝੇ ਕਰ ਦਈਏ ਜੀ।
ਭਾਜੀ ਨੰਬਰ ਹੈ 99144 28924।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ। ਸੋ ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਨੇ ਵੀਰ ਗੁਰਸੇਵਕ ਸਿੰਘ ਉਹਨਾਂ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਠੀਕ ਹੈ ਜੀ। ਚਾਰ ਪਸ਼ੂ ਸੀ ਅੱਜ ਆਪਾਂ ਇਸ ਘਰੋਂ ਤੁਹਾਨੂੰ ਦਿਖਾਉਣੇ, ਇੱਕ ਝੋਟੀ ਆ, ਤਿੰਨ ਵਹਿੜਾਂ, ਇੱਕ ਬਿਲਕੁਲ ਸੱਜਰ ਸੂਣ ਵਾਲੀ ਵਹਿੜ ਆ ਤੇ ਇੱਕ ਸੱਜਰ ਸੂਈ ਆ। ਠੀਕ ਆ। ਇੱਕ ਤੋਕੜ ਵਹਿੜ ਦਿਖਾਤੀ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆ ਵੀਡੀਓ ਪਹੁੰਚ ਸਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।